ਵਾਹਿਗੁਰੂ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬੜੀ ਹਿੰਮਤ ਨਾਲ ਲੱਗੇ ਹੋ ਯਾਰ ਤੁਸੀਂ।
ਬਿਲਕੁਲ ਬਿਲਕੁਲ।
ਬਚਾਅ ਹੋਇਆ ਕਿ ਨਹੀਂ?
ਫਸਲ ਦਾ ਸਰ, ਹਾਂਜੀ ਦੱਸੋ ਜੀ। ਸਰ, ਫਸਲ ਦਾ ਨੁਕਸਾਨ ਸਾਡਾ ਬਹੁਤ ਹੋਇਆ ਜੀ। ਸਾਡਾ ਮੰਡ ਏਰੀਆ, ਢਿੱਲਵਾਂ ਮੰਡ ਏਰੀਆ, ਤਕਰੀਬਨ 2,500-3,000 ਏਕੜ ਫਸਲ ਸਾਡੀ ਬਿਲਕੁਲ ਤਬਾਹ ਹੋ ਚੁੱਕੀ ਆ ਜੀ।
ਅੱਛਾ।
ਜੀ ਜੀ, ਬਾਕੀ ਮਾਲ ਡੰਗਰ ਦਾ, ਪੱਠਿਆਂ ਪੁੱਠਿਆਂ ਦਾ ਇਹ ਨੁਕਸਾਨ ਹੋਇਆ, ਪਰ ਪਿੰਡ ਵੀ ਸਾਡਾ ਨੁਕਸਾਨਿਆ ਜਾ ਸਕਦਾ ਸੀ। ਅਸੀਂ ਆਪਣੇ ਤੌਰ ਤੇ ਮਿੱਟੀ ਪਾ ਕੇ ਪਿੰਡ ਨੂੰ ਬਚਾ ਰਿਹਾ ਜੀ।
ਦੱਸਣਾ ਕਿ ਜੇ ਆਉਂਦੇ ਫੇਰ ਦੱਸਦੇ।
ਦੀ ਲੋੜ ਹੈ ਹੁਣ ਇੱਥੇ?
ਹਾਂਜੀ ਸਰ, ਤੁਹਾਡੇ ਦਰਸ਼ਨਾਂ ਦੀ ਬਹੁਤ ਲੋੜ ਹੈ ਜੀ।
ਉਹ ਤਾਂ ਫਿਰ ਮੈਂ 2-4 ਦਿਨਾਂ 'ਚ ਦੇਖਦਾ ਪ੍ਰੋਗਰਾਮ ਬਣਾਉਣਾ ਇਧਰਲੇ ਪਾਸੇ।
ਜ਼ਰੂਰ ਰੱਖੋ ਜੀ ਸਰ।
ਤੇ ਬਾਕੀ ਕੋਈ ਇਮੀਡੀਏਟ ਦਾ ਕਿਸੇ ਚੀਜ਼ ਦੀ ਲੋੜ ਹੈ?
ਇਮੀਡੀਏਟ ਸਰ, ਸਾਡਾ ਹੁਣ ਕੰਮ ਤੇ ਅਸੀਂ ਚਲਾ ਰਹੇ ਹਾਂ ਬਿਲਕੁਲ ਜੀ। ਮਿੱਟੀ ਮੁੱਟੀ ਪਾ ਰਹੇ, ਸਾਡੀਆਂ ਘੱਟੋ ਘੱਟ ਰੋਜ਼ ਦੀਆਂ 25-30 ਟਰਾਲੀਆਂ ਮਿੱਟੀ ਪਾ ਰਹੀਆਂ ਜੀ ਸਰ।
ਪਾਣੀ ਦਿਖਾ ਦਿਓ।
ਤੇ ਪਾਣੀ ਦਾ ਲੈਵਲ ਵੀ ਇਸ ਟਾਈਮ ਵੀ ਸਾਡੇ ਤਕਰੀਬਨ 7-8 ਫੁੱਟ ਪਾਣੀ ਖੇਤਾਂ ਵਿੱਚ ਹੈ ਜੀ।
ਚਲੋ, ਮੈਂ ਡੀਜ਼ਲ ਚਾਹੀਦਾ ਕੋਈ ਭੇਜੋ।
ਸਰ, ਜੋ ਤੁਹਾਡਾ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਜੀ।
ਤੁਸੀਂ ਆਪ ਆਓ।
ਅਸੀਂ ਗੱਲ
ਆ ਸਰ, ਕਰਿਓ ਗੱਲ ਜੀ।
ਸਤਿ ਸ੍ਰੀ ਅਕਾਲ ਬਾਦਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਕਿਸੇ ਚੀਜ਼ ਦੀ ਲੋੜ ਹੈ ਦੱਸ ਦਿਓ, ਮੈਂ ਡੀਜ਼ਲ ਭੇਜ ਦਿੰਦੇ ਆ।
ਸਰ, ਸਾਡੀ ਇੱਕ ਨਾ ਮੇਜਰ ਪ੍ਰੋਬਲਮ ਆ ਬਹੁਤ ਵੱਡੀ।
ਹਾਂ, ਦੱਸੋ।
ਸਾਡੀ ਮੇਜਰ ਪ੍ਰੋਬਲਮ, ਸਾਡੇ ਨਾ ਐਗਜ਼ੈਕਟ ਸਾਹਮਣੇ ਹੈਗਾ ਡੇਰਾ ਬਿਆਸ।
ਰਾਧਾ ਸੁਆਮੀ।
ਰਾਧਾ ਸੁਆਮੀ। ਤੇ ਜਿਹੜਾ ਦਰਿਆ ਹੁੰਦਾ, ਇਹਨੂੰ ਘੱਟੋ ਘੱਟ ਨਹੀਂ 10 ਕਿੱਲੇ ਚੌੜੇ ਚਾਹੀਦੇ ਹੁੰਦੇ 8-900 ਮੀਟਰ ਚੱਲਣ ਨੂੰ। ਦਰਿਆ ਚੱਲਦਾ ਸੀਗਾ, ਹੁਣ ਉਹਨਾਂ ਨੇ 23 ਤੋਂ ਲੈ ਕੇ ਹੁਣ ਤੱਕ ਦਰਿਆ ਕਰਤਾ 200 ਮੀਟਰ ਦੇ ਵਿੱਚ ਆ ਕਰ ਗਿਆ। ਤੇ ਜ਼ਮੀਨ ਭਾਵੇਂ, ਹੈਲੋ ਸਰ, ਜ਼ਮੀਨ ਪਹਿਲੋਂ ਆਪਣੇ ਪਿੰਡ ਦੀ ਸੀ, ਢਿੱਲਵਾਂ ਦੀ ਸੀ ਸਾਰੀ, ਹੁਣ ਉਹਨਾਂ ਦੀਆਂ ਨੰਬਰਾਂ 'ਚ ਦਰਿਆ ਵਗਦਾ ਜੀ। ਦਰਿਆ ਨੰਬਰਾਂ 'ਚ ਵਗਣ ਦਾ ਕਰਕੇ ਹੁਣ ਜਦੋਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਨਾ ਅੱਗੇ ਆਓ, ਉਹ ਕਹਿੰਦੇ ਆ ਵੀ ਦਰਿਆ ਸਾਡਾ ਵਾ। ਹੈਲੋ, ਵੀ ਦਰਿਆ ਮਾਲਕੀ ਸਾਡੀ ਆ। ਉਹ ਮੈਂ ਕਿਹਾ ਮਾਲਕੀ ਇਹ ਦਰਿਆ ਤੇ ਉਦੋਂ ਦਾ ਬਣਿਆ ਵਾ ਜਦੋਂ ਦੀ ਇਹ ਜ਼ਮੀਨ ਆਈ ਹੋਈ ਆ ਧਰਤੀ ਤੇ, ਜਦੋਂ ਧਰਤੀ ਬਣੀ ਹੋਈ ਆ।
ਅੱਛਾ।
ਇਹ ਸਾਡੀ ਬਹੁਤ ਮੇਜਰ ਪ੍ਰੋਬਲਮ ਆ ਜੀ।
ਅਸੀਂ ਚਾਹੁੰਦੇ ਸੀ ਕਿ ਤੁਸੀਂ ਆਉਂਦੇ ਤੇ ਤੁਹਾਨੂੰ ਪ੍ਰੈਕਟੀਕਲ ਜਿਹੜਾ ਇੱਥੇ ਦਾ ਸਿਸਟਮ ਆ ਕਿ ਅਸੀਂ ਬਹੁਤ ਹੜ੍ਹ ਤੋਂ ਆਪਣੀਆਂ ਫਸਲਾਂ ਬਚਾ ਸਕਦੇ ਹਾਂ, ਜੇ ਸਰਕਾਰ ਜਾਂ ਗਵਰਨਮੈਂਟ ਸੈਂਟਰ ਵਾਲਾ ਸਹਿਯੋਗ ਕਰੇ ਜੀ।
ਤੁਸੀਂ
ਮੈਂ ਆਉਣਾ ਸੀ, ਮੈਂ ਉੱਥੇ ਫਸ ਗਿਆ ਪਠਾਨਕੋਟ ਦੇ ਅੱਗੇ ਭੂਆ।
ਤੇ ਤੁਸੀਂ ਕੱਲ ਨੂੰ ਵੀ ਕਦੇ ਜ਼ਰੂਰ ਪ੍ਰੋਗਰਾਮ ਬਣਾਓ ਤਾਂ ਅਸੀਂ
ਕੱਲ ਆ ਜਾਓ।
ਫਿਰ ਮੈਂ 2-4 ਦਿਨਾਂ 'ਚ ਫਿਰ ਮੈਂ ਬਣਾ ਕੇ ਆਉਣਾ ਤੁਹਾਡੇ ਕੋਲੇ, ਪਰ ਜੇ ਤੁਹਾਨੂੰ ਕੋਈ ਚੀਜ਼ ਦੀ ਲੋੜ ਹੈ ਦੱਸ ਦਿਓ।
ਨਹੀਂ, ਚੀਜ਼ ਦੀ ਸਾਨੂੰ ਕਿਸੇ ਪ੍ਰਕਾਰ ਦੀ ਕੋਈ ਲੋੜ ਨਹੀਂ ਹੈ ਜੀ, ਵਾਹਿਗੁਰੂ ਦੀ ਕਿਰਪਾ ਵਾ ਜੀ। ਸਾਡੇ ਜਿਹੜੇ ਮਸਲੇ ਆ ਨਾ ਦੋ ਤਿੰਨ, ਜਿਹੜੇ ਹੜ੍ਹ ਦੇ ਨਾਲ ਹੀ ਮਸਲੇ ਜਿਹੜੇ ਰਿਲੇਟਡ ਆ, ਹੋਰਾਂ ਨੂੰ ਕੋਈ ਮਸਲਾ ਨਹੀਂਗਾ ਜੀ।
ਇੱਕ ਸਰ ਸਾਡੀ ਹੋਰ ਮੇਜਰ ਪ੍ਰੋਬਲਮ ਆ, ਉਹ ਜਿਹੜਾ ਸਾਡਾ ਬਿਆਸ ਪੁਲ ਵਾ ਨਾ, ਉਹ 900 ਮੀਟਰ ਦੇ ਵਿੱਚ ਵਾ, ਘੱਟੋ ਘੱਟ ਪੌਣੇ ਕਿਲੋਮੀਟਰ ਦੇ ਲਾਗੇ ਛਾਗੇ ਆ, ਪੌਣੇ ਤੋਂ ਪਲੱਸ ਹੀ ਹੋਣਾ। ਤੇ ਉਹ ਅੱਧਾ ਵਗਦਾ ਤੇ ਅੱਧੇ ਤੇ ਦਰੇ ਬੰਦ ਵਾ ਜੀ, ਪਾਣੀ ਨਹੀਂ ਜਾਂਦਾ।
ਹਾਂ,
ਸਫਾਈ ਕਰਾਉਣ ਵਾਲੀ ਆ ਜੀ ਸਾਰੇ ਦਰਿਆ ਦੀ।
ਉਹ ਬੜੀਆਂ ਸਾਨੂੰ ਦੋ ਪ੍ਰੋਬਲਮਾਂ ਆ ਰਹੀਆਂ ਜੀ ਢਿਲਵਾਂ ਨੂੰ। ਇੱਕ ਸਾਡੇ ਲਾਗੇ ਆਣ ਕੇ ਪੁਲ ਆ ਗਿਆ, ਪੁਲ ਦਾ ਕਰਕੇ ਸਾਡਾ 3 ਫੁੱਟ ਪਾਣੀ ਉਦਾਂ ਵੱਧ ਜਾਂਦਾ, ਡਾਫ ਲੱਗ ਜਾਂਦੀ ਆ। ਇੱਕ ਦਰਿਆ ਛੋਟਾ ਹੋ ਗਿਆ, ਇੱਕ ਦਰੇ ਬੰਦ ਹੋ ਗਏ। ਇੰਨੀਆਂ ਇੰਨੀਆਂ ਮੁਸ਼ਕਲਾਂ ਜੀ ਸਾਡੀਆਂ।
ਚਲੋ ਇਹਦਾ ਕੋਈ ਕਰਦੇ ਆ, ਮੈਂ ਇਲਾਜ ਕਰਦਾ, ਮੈਂ ਆਵਾਂ ਕੇ ਦੇਖੂੰਗਾ ਕਿਸੇ ਦਿਨ।
ਇਹ ਬਹੁਤ ਤਕੜੇ ਹੋ ਕੇ ਕਰਨਾ ਪੈਣਾ ਜੀ।
ਠੀਕ ਹੈ।
Thank you.
ਠੀਕ ਹੈ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
ਵਾਹਿਗੁਰੂ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬੜੀ ਹਿੰਮਤ ਨਾਲ ਲੱਗੇ ਹੋ ਯਾਰ ਤੁਸੀਂ।
ਬਿਲਕੁਲ ਬਿਲਕੁਲ।
ਬਚਾਅ ਹੋਇਆ ਕਿਵੇਂ?
ਫਸਲ ਦਾ ਸਰ, ਹਾਂਜੀ ਦੱਸੋ ਜੀ। ਸਰ, ਫਸਲ ਦਾ ਨੁਕਸਾਨ ਸਾਡਾ ਬਹੁਤ ਹੋਇਆ ਜੀ। ਸਾਡਾ ਮੰਡ ਏਰੀਆ, ਢਿਲਵਾਂ ਮੰਡ ਏਰੀਆ, ਤਕਰੀਬਨ 2,500-3,000 ਏਕੜ ਫਸਲ ਸਾਡੀ ਬਿਲਕੁਲ ਤਬਾਹ ਹੋ ਚੁੱਕੀ ਆ ਜੀ।
ਅੱਛਾ।
ਜੀ, ਬਾਕੀ ਮਾਲ ਡੰਗਰ ਦਾ, ਪੱਠਿਆਂ ਪੁੱਠਿਆਂ ਦਾ ਇਹ ਨੁਕਸਾਨ ਹੋਇਆ, ਪਰ ਪਿੰਡ ਵੀ ਸਾਡਾ ਨੁਕਸਾਨਿਆ ਜਾ ਸਕਦਾ ਸੀ। ਅਸੀਂ ਆਪਣੇ ਤੌਰ ਤੇ ਮਿੱਟੀ ਪਾ ਕੇ ਪਿੰਡ ਨੂੰ ਬਚਾ ਰਿਹਾ ਜੀ।
ਆਉਣਾ ਨਹੀਂ ਉਹਨਾਂ
ਦੀ ਲੋੜ ਹੈ ਹੁਣ ਇੱਥੇ?
ਹਾਂਜੀ ਸਰ, ਤੁਹਾਡੇ ਦਰਸ਼ਨਾਂ ਦੀ ਬਹੁਤ ਲੋੜ ਹੈ ਜੀ।
ਉਹ ਤਾਂ ਫਿਰ ਅੱਜ ਮੈਂ 2-4 ਦਿਨਾਂ 'ਚ ਦੇਖਦਾ ਪ੍ਰੋਗਰਾਮ ਬਣਾਉਣਾ ਇਧਰਲੇ ਪਾਸੇ।
ਜ਼ਰੂਰ ਰੱਖੋ ਜੀ ਸਰ।
ਤੇ ਬਾਕੀ ਕੋਈ ਇਮੀਡੀਏਟ ਸਰ ਕਿਸੇ ਚੀਜ਼ ਦੀ ਲੋੜ ਹੈ?
ਇਮੀਡੀਏਟ ਸਰ, ਸਾਡਾ ਹੁਣ ਕੰਮ ਤੇ ਅਸੀਂ ਚਲਾ ਰਹੇ ਹਾਂ ਬਿਲਕੁਲ ਜੀ।
ਹਾਂ ਹਾਂ।
ਮਿੱਟੀ ਮੁੱਟੀ ਪਾ ਰਹੇ, ਸਾਡੀਆਂ ਘੱਟੋ ਘੱਟ ਰੋਜ਼ ਦੀਆਂ 25-30 ਟਰਾਲੀਆਂ ਮਿੱਟੀ ਪਾ ਰਹੀਆਂ ਜੀ ਸਰ।
ਪਾਣੀ ਦਿਖਾ ਦਿਓ।
ਤੇ ਪਾਣੀ ਦਾ ਲੈਵਲ ਵੀ ਇਸ ਟਾਈਮ ਵੀ ਸਾਡੇ ਤਕਰੀਬਨ 7-8 ਫੁੱਟ ਪਾਣੀ ਖੇਤਾਂ ਵਿੱਚ ਹੈ ਜੀ।
ਚਲੋ ਮੈਂ ਡੀਜ਼ਲ ਚਾਹੀਦਾ ਕੋਈ ਭੇਜੋ।
ਸਰ, ਜੋ ਤੁਹਾਡਾ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਜੀ।
ਤੁਸੀਂ ਆਪ ਆਓ ਨਾ।
ਅਸੀਂ ਗੱਲ
ਪੁੱਛ ਲਓ ਸਾਰਿਆਂ ਨੂੰ, ਜਥੇਦਾਰਾਂ ਨੂੰ।
ਆ ਸਰ, ਕਰਿਓ ਗੱਲ ਜੀ।
ਸਰ, ਸਤਿ ਸ੍ਰੀ ਅਕਾਲ ਬਾਦਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਕਿਸੇ ਚੀਜ਼ ਦੀ ਲੋੜ ਹੈ ਦੱਸ ਦਿਓ, ਮੈਂ ਡੀਜ਼ਲ ਭੇਜ ਦਿੰਦੇ ਆ।
ਸਰ ਸਾਡੀ ਇੱਕ ਨਾ ਮੇਜਰ ਪ੍ਰੋਬਲਮ ਆ ਬਹੁਤ ਵੱਡੀ।
ਹਾਂ ਦੱਸੋ।
ਸਾਡੀ ਮੇਜਰ ਪ੍ਰੋਬਲਮ, ਸਾਡੇ ਨਾ ਐਗਜ਼ੈਕਟ ਸਾਹਮਣੇ ਹੈਗਾ ਡੇਰਾ ਬਿਆਸ
ਰਾਧਾ ਸੁਆਮੀ।
ਰਾਧਾ ਸੁਆਮੀ। ਤੇ ਜਿਹੜਾ ਦਰਿਆ ਹੁੰਦਾ ਇਹਨੂੰ ਘੱਟੋ ਘੱਟ ਨਹੀਂ 10 ਕਿੱਲੇ ਚੌੜੇ ਚਾਹੀਦੇ ਹੁੰਦੇ 8-900 ਮੀਟਰ ਚੱਲਣ ਨੂੰ। ਦਰਿਆ ਚੱਲਦਾ ਸੀਗਾ, ਹੁਣ ਉਹਨਾਂ ਨੇ 23 ਤੋਂ ਲੈ ਕੇ ਹੁਣ ਤੱਕ ਦਰਿਆ ਕਰਤਾ 200 ਮੀਟਰ ਦੇ ਵਿੱਚ ਆ ਕਰ ਗਿਆ। ਤੇ ਜ਼ਮੀਨ ਭਾਵੇਂ, ਹੈਲੋ ਸਰ, ਜ਼ਮੀਨ ਪਹਿਲੋਂ ਆਪਣੇ ਪਿੰਡ ਦੀ ਸੀ, ਢਲਵਾਂ ਦੀ ਸੀ ਸਾਰੀ, ਹੁਣ ਉਹਨਾਂ ਦੀਆਂ ਨੰਬਰਾਂ 'ਚ ਦਰਿਆ ਵਗਦਾ ਜੀ।
ਅੱਛਾ।
ਦਰਿਆ ਨੰਬਰਾਂ 'ਚ ਵਗਣ ਦਾ ਕਰਕੇ ਹੁਣ ਜਦੋਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਨਾ ਅੱਗੇ ਆਓ, ਉਹ ਕਹਿੰਦੇ ਆ ਵੀ ਦਰਿਆ ਸਾਡਾ ਵਾ। ਹੈਲੋ, ਵੀ ਦਰਿਆ ਮਾਲਕੀ ਸਾਡੀ ਆ। ਉਹ ਮੈਂ ਕਿਹਾ ਮਾਲਕੀ ਇਹ ਦਰਿਆ ਤੇ ਉਦੋਂ ਦਾ ਬਣਿਆ ਵਾ ਜਦੋਂ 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 ਦੀ ਇਹ ਜ਼ਮੀਨ ਆਈ ਹੋਈ ਆ ਧਰਤੀ ਤੇ, ਜਦੋਂ ਧਰਤੀ ਬਣੀ ਹੋਈ ਆ।
ਅੱਛਾ।
ਇਹ ਸਾਡੀ ਬਹੁਤ ਮੇਜਰ ਪ੍ਰੋਬਲਮ ਆ ਜੀ।
ਅਸੀਂ ਚਾਹੁੰਦੇ ਸੀ ਕਿ ਤੁਸੀਂ ਆਉਂਦੇ ਤੇ ਤੁਹਾਨੂੰ ਪ੍ਰੈਕਟੀਕਲ ਜਿਹੜਾ ਇੱਥੇ ਦਾ ਸਿਸਟਮ ਆ ਕਿ ਅਸੀਂ ਬਹੁਤ ਹੜ੍ਹ ਤੋਂ ਆਪਣੀਆਂ ਫਸਲਾਂ ਬਚਾ ਸਕਦੇ ਹਾਂ ਜੇ ਸਰਕਾਰ ਜਾਂ ਗਵਰਨਮੈਂਟ ਸੈਂਟਰ ਵਾਲਾ ਸਹਿਯੋਗ ਕਰੇ ਜੀ।
ਮੈਂ ਆਉਣਾ ਸੀ, ਮੈਂ ਉੱਥੇ ਫਸ ਗਿਆ ਪਠਾਨਕੋਟ ਦੇ ਅੱਗੇ ਭੂਆ।
ਤੇ ਤੁਸੀਂ ਕੱਲ ਨੂੰ ਵੀ ਕਦੇ ਜ਼ਰੂਰ ਪ੍ਰੋਗਰਾਮ ਬਣਾਓ ਤਾਂ ਅਸੀਂ
ਕੱਲ ਆ ਜਾਓ।
ਫਿਰ ਮੈਂ 2-4 ਦਿਨਾਂ 'ਚ ਫਿਰ ਮੈਂ ਬਣਾ ਕੇ ਆਉਣਾ ਤੁਹਾਡੇ ਕੋਲੇ, ਪਰ ਜੇ ਤੁਹਾਨੂੰ ਕੋਈ ਚੀਜ਼ ਦੀ ਲੋੜ ਹੈ ਦੱਸ ਦਿਓ।
ਨਹੀਂ, ਚੀਜ਼ ਦੀ ਸਾਨੂੰ ਕਿਸੇ ਪ੍ਰਕਾਰ ਦੀ ਕੋਈ ਲੋੜ ਨਹੀਂ ਹੈ ਜੀ, ਵਾਹਿਗੁਰੂ ਦੀ ਕਿਰਪਾ ਵਾ ਜੀ। ਸਾਡੇ ਜਿਹੜੇ ਮਸਲੇ ਆ ਨਾ ਦੋ ਤਿੰਨ, ਜਿਹੜੇ ਹੜ੍ਹ ਦੇ ਨਾਲ ਹੀ ਮਸਲੇ ਜਿਹੜੇ ਰਿਲੇਟਡ ਆ, ਹੋਰਾਂ ਨੂੰ ਕੋਈ ਮਸਲਾ ਨਹੀਂਗਾ ਜੀ।
ਇੱਕ ਸਰ ਸਾਡੀ ਹੋਰ ਮੇਜਰ ਪ੍ਰੋਬਲਮ ਆ, ਉਹ ਜਿਹੜਾ ਸਾਡਾ ਬਿਆਸ ਪੁਲ ਵਾ ਨਾ, ਉਹ 900 ਮੀਟਰ ਦੇ ਵਿੱਚ ਵਾ, ਘੱਟੋ ਘੱਟ ਪੌਣੇ ਕਿਲੋਮੀਟਰ ਦੇ ਲਾਗੇ ਛਾਗੇ ਆ, ਪੌਣੇ ਤੋਂ ਪਲੱਸ ਹੀ ਹੋਣਾ। ਤੇ ਉਹ ਅੱਧਾ ਵਗਦਾ ਤੇ ਅੱਧੇ ਤੇ ਦਰੇ ਬੰਦ ਵਾ ਜੀ, ਪਾਣੀ ਨਹੀਂ ਜਾਂਦਾ।
ਸਫਾਈ ਕਰਾਉਣ ਵਾਲੀ ਆ ਜੀ ਸਾਰੇ ਦਰਿਆ ਦੀ।
ਉਹ ਬੜੀਆਂ ਸਾਨੂੰ ਦੋ ਪ੍ਰੋਬਲਮਾਂ ਆ ਰਹੀਆਂ ਜੀ ਢਿਲਵਾਂ ਨੂੰ। ਇੱਕ ਸਾਡੇ ਲਾਗੇ ਆਣ ਕੇ ਪੁਲ ਆ ਗਿਆ, ਪੁਲ ਦਾ ਕਰਕੇ ਸਾਡਾ 3 ਫੁੱਟ ਪਾਣੀ ਉਦਾਂ ਵੱਧ ਜਾਂਦਾ, ਡਾਫ ਲੱਗ ਜਾਂਦੀ ਆ। ਇੱਕ ਦਰਿਆ ਛੋਟਾ ਹੋ ਗਿਆ, ਇੱਕ ਦਰੇ ਬੰਦ ਹੋ ਗਏ। ਇੰਨੀਆਂ ਇੰਨੀਆਂ ਮੁਸ਼ਕਲਾਂ ਜੀ ਸਾਡੀਆਂ।
ਚਲੋ ਇਹਦਾ ਕੋਈ ਕਰਦੇ ਆ, ਮੈਂ ਇਲਾਜ ਕਰਦਾ, ਮੈਂ ਆ ਕੇ ਦੇਖੂੰਗਾ ਕਿਸੇ ਦਿਨ।
ਇਹ ਬਹੁਤ ਤਕੜੇ ਹੋ ਕੇ ਕਰਨਾ ਪੈਣਾ ਜੀ।
ਠੀਕ ਹੈ।
Thank you.
ਠੀਕ ਹੈ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਖਾਲਸਾ
ਵਾਹਿਗੁਰੂ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬੜੀ ਹਿੰਮਤ ਨਾਲ ਲੱਗੇ ਹੋ ਯਾਰ ਤੁਸੀਂ।
ਬਿਲਕੁਲ ਬਿਲਕੁਲ।
ਬਚਾਅ ਹੋਇਆ ਕਿਵੇਂ?
ਫਸਲ ਦਾ ਸਰ, ਹਾਂਜੀ ਦੱਸੋ ਸਰ। ਫਸਲ ਦਾ ਨੁਕਸਾਨ ਸਾਡਾ ਬਹੁਤ ਹੋਇਆ ਜੀ। ਸਾਡਾ ਮੰਡ ਏਰੀਆ, ਢਿਲਵਾਂ ਮੰਡ ਏਰੀਆ, ਤਕਰੀਬਨ 2,500-3,000 ਏਕੜ ਫਸਲ ਸਾਡੀ ਬਿਲਕੁਲ ਤਬਾਹ ਹੋ ਚੁੱਕੀ ਆ ਜੀ।
ਅੱਛਾ।
ਜੀ ਜੀ, ਬਾਕੀ ਮਾਲ ਡੰਗਰ ਦਾ, ਪੱਠਿਆਂ ਪੁੱਠਿਆਂ ਦਾ ਇਹ ਨੁਕਸਾਨ ਹੋਇਆ, ਪਰ ਪਿੰਡ ਵੀ ਸਾਡਾ ਨੁਕਸਾਨਿਆ ਜਾ ਸਕਦਾ ਸੀ। ਅਸੀਂ ਆਪਣੇ ਤੌਰ ਤੇ ਮਿੱਟੀ ਪਾ ਕੇ ਪਿੰਡ ਨੂੰ ਬਚਾ ਰਿਹਾ ਜੀ।
ਆਉਣਾ ਨਹੀਂ ਉਹਨੂੰ।
ਦੀ ਲੋੜ ਹੈ ਹੁਣ ਇੱਥੇ?
ਹਾਂਜੀ ਸਰ, ਤੁਹਾਡੇ ਦਰਸ਼ਨਾਂ ਦੀ ਬਹੁਤ ਲੋੜ ਹੈ ਜੀ।
ਉਹ ਤਾਂ ਫਿਰ ਮੈਂ 2-4 ਦਿਨਾਂ 'ਚ ਦੇਖਦਾ ਪ੍ਰੋਗਰਾਮ ਬਣਾਉਣਾ ਇਧਰਲੇ ਪਾਸੇ।
ਜ਼ਰੂਰ ਰੱਖੋ ਜੀ ਸਰ।
ਤੇ ਬਾਕੀ ਕੋਈ ਇਮੀਡੀਏਟ ਦਾ ਕਿਸੇ ਚੀਜ਼ ਦੀ ਲੋੜ ਹੈ?
ਇਮੀਡੀਏਟ ਸਰ, ਸਾਡਾ ਹੁਣ ਕੰਮ ਤਾਂ ਅਸੀਂ ਚਲਾ ਰਹੇ ਹਾਂ ਬਿਲਕੁਲ ਜੀ।
ਹਾਂ ਹਾਂ।
ਮਿੱਟੀ ਮੁੱਟੀ ਪਾ ਰਹੇ, ਸਾਡੀਆਂ ਘੱਟੋ ਘੱਟ ਰੋਜ਼ ਦੀਆਂ 25-30 ਟਰਾਲੀਆਂ ਮਿੱਟੀ ਪਾ ਰਹੀਆਂ ਜੀ ਸਰ।
ਪਾਣੀ ਦਿਖਾ ਦਿਓ।
ਤੇ ਪਾਣੀ ਦਾ ਲੈਵਲ ਵੀ ਇਸ ਟਾਈਮ ਵੀ ਸਾਡੇ ਤਕਰੀਬਨ 7-8 ਫੁੱਟ ਪਾਣੀ ਖੇਤਾਂ ਵਿੱਚ ਹੈ ਜੀ।
ਚਲੋ ਮੈਂ ਡੀਜ਼ਲ ਚਾਹੀਦਾ ਕੋਈ ਭੇਜੋ।
ਸਰ, ਜੋ ਤੁਹਾਡਾ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਜੀ।
ਤੁਸੀਂ ਆਪ ਆਓ।
ਅਸੀਂ ਗੱਲ
ਪੁੱਛ ਲਓ ਸਾਰਿਆਂ ਨੂੰ ਜਥੇਦਾਰਾਂ ਨੂੰ।
ਆ ਸਰ, ਕਰਿਓ ਗੱਲ ਜੀ।
ਸਤਿ ਸ੍ਰੀ ਅਕਾਲ ਬਾਦਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਕਿਸੇ ਚੀਜ਼ ਦੀ ਲੋੜ ਹੈ ਦੱਸ ਦਿਓ, ਮੈਂ ਡੀਜ਼ਲ ਭੇਜ ਦਿੰਦੇ ਆ।
ਸਰ ਸਾਡੀ ਇੱਕ ਨਾ ਮੇਜਰ ਪ੍ਰੋਬਲਮ ਆ ਬਹੁਤ ਵੱਡੀ।
ਹਾਂ ਦੱਸੋ।
ਸਾਡੀ ਮੇਜਰ ਪ੍ਰੋਬਲਮ, ਸਾਡੇ ਨਾ ਐਗਜ਼ੈਕਟ ਸਾਹਮਣੇ ਹੈਗਾ ਡੇਰਾ ਬਿਆਸ
ਰਾਧਾ ਸੁਆਮੀ।
ਰਾਧਾ ਸੁਆਮੀ। ਤੇ ਜਿਹੜਾ ਦਰਿਆ ਹੁੰਦਾ, ਇਹਨੂੰ ਘੱਟੋ ਘੱਟ ਨਹੀਂ 10 ਕਿੱਲੇ ਚੌੜੇ ਚਾਹੀਦੇ ਹੁੰਦੇ 8-900 ਮੀਟਰ ਚੱਲਣ ਨੂੰ। ਦਰਿਆ ਚੱਲਦਾ ਸੀਗਾ, ਹੁਣ ਉਹਨਾਂ ਨੇ 23 ਤੋਂ ਲੈ ਕੇ ਹੁਣ ਤੱਕ ਦਰਿਆ ਕਰਤਾ 200 ਮੀਟਰ ਦੇ ਵਿੱਚ।
ਆ ਕਰ ਗਿਆ ਤੇ ਜ਼ਮੀਨ ਭਾਵੇਂ, ਹੈਲੋ ਸਰ, ਜ਼ਮੀਨ ਪਹਿਲੋਂ ਆਪਣੇ ਪਿੰਡ ਦੀ ਸੀ, ਢਿੱਲਵਾਂ ਦੀ ਸੀ ਸਾਰੀ, ਹੁਣ ਉਹਨਾਂ ਦੀਆਂ ਨੰਬਰਾਂ 'ਚ ਦਰਿਆ ਵਗਦਾ ਜੀ। ਦਰਿਆ ਨੰਬਰਾਂ 'ਚ ਵਗਣ ਦਾ ਕਰਕੇ ਹੁਣ ਜਦੋਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਨਾ ਅੱਗੇ ਆਓ, ਉਹ ਕਹਿੰਦੇ ਆ ਵੀ ਦਰਿਆ ਸਾਡਾ ਵਾ। ਹੈਲੋ, ਵੀ ਦਰਿਆ ਮਾਲਕੀ ਸਾਡੀ ਆ। ਉਹ ਮੈਂ ਕਿਹਾ ਮਾਲਕੀ ਇਹ ਦਰਿਆ ਤੇ ਉਦੋਂ ਦਾ ਬਣਿਆ ਵਾ ਜਦੋਂ ਦੀ ਇਹ ਜ਼ਮੀਨ ਆਈ ਹੋਈ ਆ ਧਰਤੀ ਤੇ, ਜਦੋਂ ਧਰਤੀ ਬਣੀ ਹੋਈ ਆ।
ਅੱਛਾ।
ਇਹ ਸਾਡੀ ਬਹੁਤ ਮੇਜਰ ਪ੍ਰੋਬਲਮ ਆ ਜੀ।
ਅਸੀਂ ਚਾਹੁੰਦੇ ਸੀ ਕਿ ਤੁਸੀਂ ਆਉਂਦੇ ਤੇ ਤੁਹਾਨੂੰ ਪ੍ਰੈਕਟੀਕਲ ਜਿਹੜਾ ਇੱਥੇ ਦਾ ਸਿਸਟਮ ਆ ਕਿ ਅਸੀਂ ਬਹੁਤ ਹੜ੍ਹ ਤੋਂ ਆਪਣੀਆਂ ਫਸਲਾਂ ਬਚਾ ਸਕਦੇ ਹਾਂ, ਜੇ ਸਰਕਾਰ ਜਾਂ ਗਵਰਨਮੈਂਟ ਸੈਂਟਰ ਵਾਲਾ ਸਹਿਯੋਗ ਕਰੇ ਜੀ।
ਮੈਂ ਆਉਣਾ ਸੀ, ਮੈਂ ਉੱਥੇ ਫਸ ਗਿਆ ਪਠਾਨਕੋਟ ਦੇ ਅੱਗੇ ਭੂਆ।
ਤੇ ਤੁਸੀਂ ਕੱਲ ਨੂੰ ਵੀ ਕਦੇ ਜ਼ਰੂਰ ਪ੍ਰੋਗਰਾਮ ਬਣਾਓ ਤਾਂ ਅਸੀਂ
ਕੱਲ ਆ ਜਾਓ।
ਫਿਰ ਮੈਂ 2-4 ਦਿਨਾਂ 'ਚ ਫਿਰ ਬਣਾ ਕੇ ਆਉਣਾ ਤੁਹਾਡੇ ਕੋਲੇ, ਪਰ ਜੇ ਤੁਹਾਨੂੰ ਕੋਈ ਚੀਜ਼ ਦੀ ਲੋੜ ਹੈ ਦੱਸ ਦਿਓ।
ਨਹੀਂ, ਚੀਜ਼ ਦੀ ਸਾਨੂੰ ਕਿਸੇ ਪ੍ਰਕਾਰ ਦੀ ਕੋਈ ਲੋੜ ਨਹੀਂ ਹੈ ਜੀ, ਵਾਹਿਗੁਰੂ ਦੀ ਕਿਰਪਾ ਵਾ ਜੀ। ਸਾਡੇ ਜਿਹੜੇ ਮਸਲੇ ਆ ਨਾ ਦੋ ਤਿੰਨ, ਜਿਹੜੇ ਹੜ੍ਹ ਦੇ ਨਾਲ ਹੀ ਮਸਲੇ ਜਿਹੜੇ ਰਿਲੇਟਡ ਆ, ਹੋਰਾਂ ਨੂੰ ਕੋਈ ਮਸਲਾ ਨਹੀਂਗਾ ਜੀ।
ਇੱਕ ਸਰ ਸਾਡੀ ਹੋਰ ਮੇਜਰ ਪ੍ਰੋਬਲਮ ਆ, ਉਹ ਜਿਹੜਾ ਸਾਡਾ ਬਿਆਸ ਪੁਲ ਵਾ ਨਾ, ਉਹ 900 ਮੀਟਰ ਦੇ ਵਿੱਚ ਵਾ, ਘੱਟੋ ਘੱਟ ਪੌਣੇ ਕਿਲੋਮੀਟਰ ਦੇ ਲਾਗੇ ਛਾਗੇ ਆ, ਪੌਣੇ ਤੋਂ ਪਲੱਸ ਹੀ ਹੋਣਾ। ਤੇ ਉਹ ਅੱਧਾ ਵਗਦਾ ਤੇ ਅੱਧੇ ਤੇ ਦਰੇ ਬੰਦ ਵਾ ਜੀ, ਪਾਣੀ ਨਹੀਂ ਜਾਂਦਾ।
ਸਫਾਈ ਕਰਾਉਣ ਵਾਲੀ ਆ ਜੀ ਸਾਰੇ ਦਰਿਆ ਦੀ।
ਉਹ ਬੜੀਆਂ ਸਾਨੂੰ ਦੋ ਪ੍ਰੋਬਲਮਾਂ ਆ ਰਹੀਆਂ ਜੀ ਢਿੱਲਵਾਂ ਨੂੰ। ਇੱਕ ਸਾਡੇ ਲਾਗੇ ਆਣ ਕੇ ਪੁਲ ਆ ਗਿਆ, ਪੁਲ ਦਾ ਕਰਕੇ ਸਾਡਾ 3 ਫੁੱਟ ਪਾਣੀ ਉਦਾਂ ਵੱਧ ਜਾਂਦਾ, ਡਾਫ ਲੱਗ ਜਾਂਦੀ ਆ। ਇੱਕ ਦਰਿਆ ਛੋਟਾ ਹੋ ਗਿਆ, ਇੱਕ ਦਰੇ ਬੰਦ ਹੋ ਗਏ। ਇੰਨੀਆਂ ਇੰਨੀਆਂ ਮੁਸ਼ਕਲਾਂ ਜੀ ਸਾਡੀਆਂ।
ਚਲੋ ਇਹਦਾ ਕੋਈ ਕਰਦੇ ਆ, ਮੈਂ ਇਲਾਜ ਕਰਦਾ, ਮੈਂ ਆਵਾਂ ਕੇ ਦੇਖੂੰਗਾ ਕਿਸੇ ਦਿਨ।
ਇਹ ਬਹੁਤ ਤਕੜੇ ਹੋ ਕੇ ਕਰਨਾ ਪੈਣਾ ਜੀ।
ਠੀਕ ਹੈ।
Thank you.
ਠੀਕ ਹੈ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।